ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸੋਏ ਸਜੰਦੜੀ ਮੇਰਾ ਮਨ ਤਨ ਮੌਲਾ, ਨਾਮ ਜਪੰਦੜੀ ਲਾਲੀ। ਪੰਧ ਜਲੰਦੜੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਤੂੰ ਚਉ ਸੱਜਣ ਮੈਂਡਿਆ ਦੇਈ ਸਿਸ ਉਤਾਰ, ਨੈਣ ਮੰਝੇ ਤਰਸਦੇ ਕਦ ਕਰਸੀ ਦੀਦਾਰ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਖਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਆਗੈ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ। ਆਗੈ ਸੁਖ ਗੁਰ ਦੀਆ, ਪਾਛੈ ਕੁਸਲ ਖੇਮ ਗੁਰ ਕੀਆ। ਸਰਬ ਨਿਧਾਨ ਸੁਖ ਪਾਇਆ, ਗੁਰ ਆਪਣਾ ਹਿਰਦੈ ਧਿਆਇਆ।
ਆਪਣੇ ਸਤਿਗੁਰ ਕੀ ਵਡਿਆਈ, ਮਨ ਇੱਛੇ ਫਲ ਪਾਈ। ਸੰਤੋ ਦਿਨ ਦਿਨ ਚੜੈ ਸਵਾਈ। ਰਹਾਉ। ਜੀ ਜੰਤ ਸਭ ਭਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਇ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਜੀ ਜੰਤ ਸਭ ਭਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਸਹਿਜ ਸੁਭਾਇ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਅਪਾਰ ਮਿਹਰ ਬਖਸ਼ਿਸ਼ ਦਾ ਆਨੰਦ ਲੈਂਦੇ ਹੋਏ ਗੁਰੂ ਚਰਨਾਂ ਦੇ ਵਿੱਚ ਸਜ ਕਰਕੇ ਆਪੋ ਆਪਣੀਆਂ ਹਾਜ਼ਰੀਆਂ ਲਵਾ ਕਰਕੇ ਆਪਣੇ ਸਮੇਂ ਨੂੰ ਤੇ ਸਵਾਸਾਂ ਨੂੰ ਸਫਲਾ ਕਰਦੇ ਹੋਏ ਸਮੂਹ ਸਾਧ ਸੰਗਤ ਜੀ ਬੜ ਭਾਗੇ ਹਾਂ। ਉੱਤਮ ਕਰਮਾਂ ਦੀ ਨਿਸ਼ਾਨੀ ਹੈ ਜੋ ਗੁਰੂ ਚਰਨਾਂ 'ਚ ਜੁੜ ਕਰਕੇ ਅਸੀਂ ਸਾਰੇ ਹੀ ਲਾਹੇ ਪ੍ਰਾਪਤ ਕਰਦੇ ਹਾਂ। ਸੋ ਆਓ, ਸਤਿਗੁਰੂ ਜੀਆਂ ਨੇ ਕਿਰਪਾ ਮਿਹਰ ਬਖਸ਼ਿਸ਼ ਕੀਤੀ, ਅੰਮ੍ਰਿਤ ਵੇਲੇ ਦੀ ਦਾਤ ਨਿਤਨੇਮ ਦੀ ਸੇਵਾ ਆਪ ਲਈ ਹੈ। ਉਪਰੰਤ ਸਾਨੂੰ ਸਾਰਿਆਂ ਨੂੰ ਵੀ ਕਿਰਤਾਰਥ ਕੀਤਾ ਹੈ ਪਵਿੱਤਰ ਹੁਕਮਨਾਮਾ ਸਾਹਿਬ ਜੀ ਦੀ ਦਾਤ ਬਖਸ਼ ਕੇ। ਆਓ ਸਤਿਗੁਰਾਂ ਦੇ ਪਾਵਨ ਵਚਨਾਂ ਦੀ ਵਿਚਾਰ ਕਰਕੇ ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਆਪਣੇ ਹਿਰਦੇ 'ਚ ਵਸਾਉਂਦੇ ਹੋਏ ਲਾਹੇ ਪ੍ਰਾਪਤ ਕਰੀਏ। ਰਸਨਾ ਪਵਿੱਤਰ ਕਰਦੇ ਹੋਏ ਗੁਰੂ ਚਰਨਾਂ 'ਚ ਹਾਜ਼ਰੀ ਲਵਾਓ ਜੀ। ਸੋ ਅਸੀਸ ਬਖਸ਼ੋ। ਸਾਰੇ ਹੀ ਆਖੋ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ, ਰਾਗ ਸੋਰਠ ਅੰਦਰ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਪਵਿੱਤਰ ਗੁਰਬਾਣੀ ਰਾਹੀਂ ਅੱਜ ਦੀ ਰਾਤ ਬਖਸ਼ਿਸ਼ ਹੋਈ ਹੈ। ਆਗੈ ਸੁਖ ਗੁਰ ਦੀਆ। ਤੇ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਬਚਨ ਕਰਦੇ ਨੇ, ਆਗੇ ਤੋਂ ਭਾਵ ਹੈ ਅੱਗੇ ਪਰਲੋਕ ਦੇ ਵਿੱਚ, ਅਗਾਂਹ ਆਉਣ ਵਾਲੇ ਜੀਵਨ ਦੇ ਸਮੇਂ ਵਿੱਚ। ਪਾਤਸ਼ਾਹ ਕਹਿੰਦੇ, ਹੇ ਸੰਤ ਜਨੋ, ਗੁਰੂ ਨੇ ਉਸ ਮਨੁੱਖ ਨੂੰ ਅਗਾਂਹ ਆਉਣ ਵਾਲੇ ਜੀਵਨ ਰਾਹ ਵਿੱਚ ਤੇ ਪਰਲੋਕ ਦੇ ਵਿੱਚ ਸੁੱਖ ਬਖਸ਼ ਦਿੱਤੇ ਹਨ। ਕਿਹੜੇ ਮਨੁੱਖ ਨੂੰ ਬਖਸ਼ੇ ਨੇ? ਪਾਛੈ ਕੁਸਲ ਖੇਮ ਗੁਰ ਕੀਆ। ਪਾਛੈ ਭਾਵ ਜਿਹੜਾ ਸਮਾਂ ਸਾਡਾ ਬੀਤ ਚੁੱਕਿਆ ਹੈ, ਬੀਤੇ ਹੋਏ ਸਮੇਂ ਵਿੱਚ ਵੀ ਤੇ ਇਸ ਲੋਕ ਦੇ ਵਿੱਚ ਵੀ, ਭਾਵ ਜਿੱਥੇ ਹੁਣ ਅਸੀਂ ਰਹਿ ਰਹੇ ਹਾਂ, ਕਿਉਂਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਸਾਡਾ ਦੇਸ਼ ਨਹੀਂ ਹੈ। ਹਮ ਵਾਸੀ ਉਸ ਦੇਸ਼ ਕੇ ਜਾਂ ਪਾਰ ਬ੍ਰਹਮ ਕਾ ਖੇਲ, ਦੀਵਾ ਬਲੇ ਅਗੰਮ ਦਾ ਬਿਨ ਬਾਤੀ ਬਿਨ ਤੇਲ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੀ ਦਰਗਾਹ ਦੇ ਵਾਸੀਆਂ ਇਸ ਸੰਸਾਰ ਤੇ ਸਾਨੂੰ ਕੁਝ ਸਮਾਂ ਇੱਥੇ ਰਹਿਣ ਵਾਸਤੇ, ਇਸ ਸੰਸਾਰ ਦੀ ਯਾਤਰਾ ਕਰਨ ਵਾਸਤੇ ਆਏ ਹੋਏ ਹਾਂ। ਇਸ ਕਰਕੇ ਪਾਤਸ਼ਾਹ ਕਹਿੰਦੇ ਅੱਗੇ ਵੀ ਸੁੱਖ ਸਤਿਗੁਰੂ ਜੀ ਨੇ ਪੈਦਾ ਕੀਤੇ ਨੇ, ਮਨੁੱਖ ਦੇ ਆਉਣ ਵਾਲੇ ਜੀਵਨ ਦੇ ਵਿੱਚ ਸੁੱਖ ਦਿੱਤੇ ਨੇ। ਪਾਛੈ ਕੁਸਲ ਖੇਮ ਗੁਰ ਕੀਆ, ਬੀਤੇ ਸਮੇਂ ਵਿੱਚ ਵੀ ਤੇ ਆ ਚੱਲ ਰਹੇ ਸਮੇਂ ਵਿੱਚ ਵੀ ਗੁਰੂ ਨੇ ਹੀ ਉਸ ਸੁੱਖ ਅਕਾਲ ਪੁਰਖ ਜੀ ਨੇ ਹੀ ਸੁੱਖ ਆਨੰਦ ਬਖਸ਼ਿਆ। ਕਿਉਂਕਿ ਪਾਤਸ਼ਾਹ ਕਹਿੰਦੇ ਜੇ ਹੋਰ ਕਿਸੇ ਵਸਤੂ ਚੋਂ ਸੁੱਖ ਲੱਭੋਗੇ ਸਾਨੂੰ ਸੁੱਖ ਮਿਲਣਾ ਨਹੀਂ ਹੈ। ਜਿੰਨੇ ਸੰਸਾਰ ਦੇ ਸੁੱਖ ਨੇ ਸਾਰੇ ਦੁੱਖਾਂ ਦਾ ਕਾਰਨ ਬਣਨਗੇ। ਤੇ ਜਦੋਂ ਅਸੀਂ ਸਿਮਰਨ ਨਾਲ ਜੁੜਾਂਗੇ, ਬੰਦਗੀ ਨਾਲ ਜੁੜਾਂਗੇ, ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਜਿਹੜੇ ਸੁੱਖਾਂ ਦਾ ਕਾਰਨ ਬਣੇਗੀ। ਨਿਰੰਕਾਰ ਦੀ ਦਰਗਾਹ ਵਿੱਚ ਵੀ ਸੁੱਖ ਤੇ ਇਸ ਮਾਤ ਲੋਕ ਦੇ ਵਿੱਚ ਵੀ ਸੁੱਖ। ਇਸ ਕਰਕੇ ਪਾਤਸ਼ਾਹ ਕਹਿੰਦੇ ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇਹ। ਦੁਖ ਦਾਰੂ ਸੁਖ ਰੋਗ ਭਇਆ ਜਾ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਨਾ ਮੈਂ ਨਾਹੀ ਜਾਹੋ ਕਰੀ ਨਾ ਹੋਈ। ਆਪਣਾ ਕੀਤਾ ਪਾਤਸ਼ਾਹ ਕਹਿੰਦੇ ਮੇਰਾ ਕੀਤਾ ਹੋਇਆ ਹੁੰਦਾ ਹੀ ਕੁਝ ਨਹੀਂ, ਜੋ ਕੁਝ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਹੈ ਉਹੀ ਹੋ ਰਿਹਾ ਹੈ। ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਜਿਵੇਂ ਜਿਵੇਂ ਉਹਦਾ ਹੁਕਮ ਹੈ ਉਵੇਂ ਇਨਸਾਨ ਕਾਰ ਕਰਦਾ ਹੈ। ਪਰ ਜਿਹੜੇ ਮਨੁੱਖ ਗੁਰੂ ਦੀ ਸੰਗਤ ਵਿੱਚ ਆਉਂਦੇ ਨੇ, ਗੁਰੂ ਦੀ ਸੰਗਤ ਕਰਦੇ ਨੇ, ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਨੇ ਭਾਈ ਫਿਰ ਗੁਰੂ ਉਸਦੇ ਭਾਗਾਂ ਦੇ ਵਿੱਚ ਸੁੱਖ ਲਿਖ ਦਿੰਦਾ ਹੈ, ਗੁਰੂ ਕਿਰਪਾ ਕਰ ਦਿੰਦਾ ਹੈ। ਪਾਛੈ ਕੁਸਲ ਖੇਮ ਗੁਰ ਕੀਆ, ਬੀਤੇ ਸਮੇਂ ਵਿੱਚ ਇਸ ਪਰ ਇਸ ਲੋਕ ਦੇ ਵਿੱਚ, ਮਾਤ ਲੋਕ ਦੇ ਵਿੱਚ ਫਿਰ ਉਸ ਨੂੰ ਗੁਰੂ ਸੁਖ ਆਨੰਦ ਬਖਸ਼ਦਾ ਹੈ। ਸਰਬ ਨਿਧਾਨ ਸੁਖ ਪਾਇਆ। ਪਾਤਸ਼ਾਹ ਕਹਿੰਦੇ ਨੇ ਉਸ ਮਨੁੱਖ ਨੇ ਸਰਬ ਨਿਧਾਨ ਤੋਂ ਭਾਵ ਹੈ ਸਾਰੇ ਨਿਧਾਨ ਦਾ ਅਰਥ ਹੈ ਖਜ਼ਾਨੇ, ਸਾਰੇ ਖਜ਼ਾਨੇ। ਉਸਨੇ ਪਾਤਸ਼ਾਹ ਕਹਿੰਦੇ ਸਾਰੇ ਆਤਮਿਕ ਖਜ਼ਾਨੇ, ਸਾਰੇ ਆਨੰਦ ਪ੍ਰਾਪਤ ਕਰ ਲਏ ਨੇ। ਕਿਹਨੇ ਕੀਤੇ ਨੇ? ਗੁਰ ਆਪਣਾ ਹਿਰਦੈ ਧਿਆਇਆ। ਜਿਸ ਮਨੁੱਖ ਨੇ ਆਪਣੇ ਹਿਰਦੇ ਨੂੰ ਗੁਰੂ ਦੇ ਚਰਨਾਂ ਦੇ ਨਾਲ ਜੋੜ ਲਿਆ, ਆਪਣੇ ਹਿਰਦੇ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਵਸਾ ਲਿਆ, ਆਪਣੇ ਗੁਰੂ ਨੂੰ ਵਸਾ ਲਿਆ, ਉਹਨੇ ਪਾਤਸ਼ਾਹ ਕਹਿੰਦੇ ਸਾਰੇ ਸੁੱਖ, ਸਾਰੇ ਸੁੱਖਾਂ ਦੇ ਖਜ਼ਾਨੇ ਹੀ ਪ੍ਰਾਪਤ ਕਰ ਲਏ ਨੇ। ਕਿਉਂਕਿ ਗੁਰਬਾਣੀ ਦੇ ਵਿੱਚ ਪਾਤਸ਼ਾਹ ਕਹਿੰਦੇ ਨੇ ਨਾਮ ਤੋਂ ਬਿਨਾਂ ਸੁੱਖ ਤੈਨੂੰ ਪ੍ਰਾਪਤ ਨਹੀਂ ਹੋ ਸਕਦਾ। ਭਾਈ ਜਿਹੜਾ ਨਾਮ ਜਪਦਾ ਹੈ, ਨਵ ਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਪਾਤਸ਼ਾਹ ਕਹਿੰਦੇ ਜਿਹੜਾ ਸਦਾ ਹਿਰਦੇ ਦੇ ਵਿੱਚ ਨਾਮ ਵਸਾ ਕੇ ਰੱਖਦਾ ਹੈ, ਉਹਦੇ ਇਹ ਰਿੱਧੀਆਂ ਸਿੱਧੀਆਂ, ਦੁਨੀਆ ਦੀ ਧਨ ਦੌਲਤ ਮਾਇਆ, ਇਹ ਸਾਰਾ ਕੁਝ ਪਿੱਛੇ ਪਿੱਛੇ ਲੱਗਿਆ ਫਿਰਦਾ ਹੈ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੈ। ਸੰਸਾਰ ਮਾਇਆ ਦੇ ਪਿੱਛੇ ਦੌੜਦਾ ਹੈ, ਮਾਇਆ ਇਕੱਠੀ ਕਰਨੀ ਚਾਹੁੰਦਾ ਹੈ। ਤੇ ਪਾਤਸ਼ਾਹ ਕਹਿੰਦੇ ਇਹ ਮਾਇਆ ਕੀ ਹੈ? ਛਾਇਆ ਹੈ, ਮਹਾ ਮਾਇਆ ਹੈ ਤਾਂ ਕੀ ਛਾਇਆ, ਗੁਰਬਾਣੀ ਦੇ ਬਚਨ ਨੇ। ਹੁਣ ਆਪਣੇ ਪਰਛਾਵੇਂ ਨੂੰ ਕੋਈ ਫੜਨ ਦੀ ਕੋਸ਼ਿਸ਼ ਕਰੇ, ਨਹੀਂ ਫੜਿਆ ਜਾਂਦਾ। ਜਦੋਂ ਅਸੀਂ ਪਰਛਾਵੇਂ ਵੱਲ ਨੂੰ ਭੱਜਾਂਗੇ, ਪਰਛਾਵੇਂ ਨੇ ਸਭ ਤੋਂ ਓਨਾ ਹੀ ਤੇਜ਼ ਪਰਛਾਵਾਂ ਭੱਜਦਾ ਹੈ, ਫੜਿਆ ਨਹੀਂ ਜਾਂਦਾ ਹੈ। ਪਰ ਪਾਤਸ਼ਾਹ ਕਹਿੰਦੇ ਜਦੋਂ ਪਰਛਾਵੇਂ ਵੱਲ ਨੂੰ ਪਿੱਠ ਕਰਕੇ ਕੋਈ ਤੁਰਦਾ ਹੈ, ਫਿਰ ਪਰਛਾਵੇਂ ਨੂੰ ਫੜਨ ਦੀ ਲੋੜ ਨਹੀਂ ਪੈਂਦੀ ਹੈ, ਪਿੱਛੇ ਪਿੱਛੇ ਤੁਰਿਆ ਹੁੰਦਾ। ਉਸੇ ਤਰ੍ਹਾਂ ਇਹ ਮਾਇਆ ਹੈ, ਜਿੰਨਾ ਇਹਨੂੰ ਕੋਈ ਫੜਨ ਦੀ ਕੋਸ਼ਿਸ਼ ਕਰਦਾ ਹੈ, ਇਕੱਠੀ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਾਤਸ਼ਾਹ ਕਹਿੰਦੇ ਇਹ ਦੂਰ ਦੂਰ ਭੱਜਦੀ ਹੈ। ਫਿਰ ਮਾਇਆ ਕਰਕੇ ਇਨਸਾਨ ਬੜੇ ਮਾੜੇ ਚੰਗੇ ਕਰਮ ਵੀ ਕਰਦਾ ਹੈ। ਮਾਇਆ ਕਾਰਨ ਧਾਵ ਹੀ ਮੂਰਖ ਲੋਕ ਅਜਾਨ। ਪਾਤਸ਼ਾਹ ਕਹਿੰਦੇ ਅਜਾਨ ਮੂਰਖ ਲੋਕ ਇਹਦੇ ਪਿੱਛੇ ਭੱਜੇ ਫਿਰਦੇ ਨੇ, ਪਰ ਜਿਹੜੇ ਨਾਮ ਜਪਣ ਵਾਲੇ ਹੁੰਦੇ ਨੇ, ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵਣੀ। ਨਾਮ ਦੇ ਰਸੀਆਂ ਦੇ ਇਹ ਆਪ ਪਿੱਛੇ ਪਿੱਛੇ ਫਿਰਦੀ ਹੈ। ਜਿਨ੍ਹਾਂ ਨੇ ਉਹਨਾਂ ਨੇ ਪਿੱਠ ਕਰ ਲਈ ਇਹਦੇ ਵੱਲ, ਮਾਇਆ ਵੱਲ, ਨਿਰੰਕਾਰ ਵੱਲ ਮੁਖ ਕਰ ਲਿਆ, ਨਾਮ ਜਪਦੇ ਨੇ, ਸਿਮਰਨ ਕਰਦੇ ਨੇ, ਤੇ ਸਿਮਰਨ ਦੀ ਪਾਵਰ ਨਾਲ ਇਹ ਮਾਇਆ ਦੇ ਪਿੱਛੇ ਪਿੱਛੇ ਦੌੜੀ ਫਿਰਦੀ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀਆਂ ਨੇ ਬਚਨ ਕੀਤੇ ਨੇ, ਭਾਈ ਜਿਹੜਾ ਮਨੁੱਖ ਗੁਰ ਆਪਣਾ ਹਿਰਦੈ ਧਿਆਏ, ਜਿਹੜਾ ਵੀ ਮਨੁੱਖ ਆਪਣੇ ਗੁਰੂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦਾ ਹੈ, ਸਰਬ ਨਿਧਾਨ ਸੁਖ ਪਾਇਆ। ਪਾਤਸ਼ਾਹ ਕਹਿੰਦੇ ਉਹਨੇ ਸਾਰੇ ਸੁੱਖਾਂ ਦੇ ਖਜ਼ਾਨੇ ਹਾਸਲ ਕਰ ਲਏ ਨੇ। ਗੁਰੂ ਉਹਨਾਂ ਨੂੰ ਸਾਰੇ ਸੁੱਖ ਬਖਸ਼ਿਸ਼ ਕਰ ਦਿੰਦਾ ਹੈ, ਬਖਸ਼ ਦਿੰਦਾ ਹੈ। ਆਪਣੇ ਸਤਿਗੁਰ ਕੀ ਵਡਿਆਈ। ਤੇ ਧੰਨ ਗੁਰੂ ਅਰਜਨ ਦੇਵ ਮਹਾਰਾਜ ਬਚਨ ਕਰਦੇ ਨੇ, ਵੇਖੋ ਭਾਈ ਆਪਣੇ ਗੁਰੂ ਦੀ ਉੱਚੀ ਅਵਸਥਾ, ਆਤਮਿਕ ਅਵਸਥਾ ਦੇਖੋ ਕਿੱਡੀ ਵੱਡੀ ਅਕਾਲ ਪੁਰਖ ਵਾਹਿਗੁਰੂ ਜੀ ਦੀ ਵਡਿਆਈ ਹੈ, ਵੱਡਾ ਜਿਗਰਾ ਹੈ, ਉਸਦਾ ਵਡੱਪਣ ਹੈ। ਮਨ ਇੱਛੇ ਫਲ ਪਾਈ, ਜਿਹੜਾ ਵੀ ਮਨੁੱਖ ਗੁਰੂ ਦੀ ਸ਼ਰਨ ਵਿੱਚ ਪੈਂਦਾ ਹੈ ਉਹ ਮਨ ਮੰਗੀਆਂ ਮੁਰਾਦਾਂ ਪ੍ਰਾਪਤ ਕਰ ਲੈਂਦਾ ਹੈ। ਕਿੱਡਾ ਵੱਡਾ ਗੁਰੂ ਦਾ, ਗੁਰੂ ਦੀਆਂ ਵਡਿਆਈਆਂ ਨੇ, ਬਖਸ਼ਿਸ਼ਾਂ ਨੇ। ਸਤਿਗੁਰ ਪਾਤਸ਼ਾਹ ਕਹਿੰਦੇ ਜੋ ਵੀ ਮੰਗੋ ਇੱਥੋਂ ਹੀ ਮਿਲ ਜਾਂਦਾ ਹੈ। ਇਹ ਦਰ ਐਸਾ ਹੈ ਗੁਰੂ ਨਾਨਕ ਦਾ, ਜਿਹੜਾ ਆਪਣੇ ਗੁਰੂ ਨੂੰ ਹਿਰਦੇ 'ਚ ਵਸਾ ਕੇ ਜੋ ਕੁਝ ਵੀ ਇੱਥੋਂ ਮੰਗਦਾ ਹੈ ਉਹ ਹਾਸਲ ਕਰ ਲੈਂਦਾ ਹੈ। ਗੱਲ ਸਾਰੀ ਪਾਤਸ਼ਾਹ ਕਹਿੰਦੇ ਤੇਰੇ ਹਿਰਦੇ ਦੀ ਹੈ। ਜੇ ਹਿਰਦੇ ਦੇ ਵਿੱਚ ਵਸਿਆ ਹੋਇਆ ਨਿਰੰਕਾਰ ਹੈ, ਫਿਰ ਜਿਹੜੀ ਅਰਦਾਸ ਕਰੇਗਾ ਹਿਰਦੇ ਚੋਂ ਸਫਲੀ ਹੁੰਦੀ ਹੈ। ਜੇ ਸਾਡੇ ਹਿਰਦੇ ਚੋਂ ਮਨ ਟਿਕ ਕੇ ਅਰਦਾਸ ਨਹੀਂ ਕਰਦਾ ਹੈ, ਮਨ ਦੌੜਿਆ ਫਿਰਦਾ ਹੈ, ਕੇਵਲ ਰਸਨਾ ਬੋਲਦੀ ਹੈ, ਤਨ ਗੁਰੂ ਦੀ ਹਜ਼ੂਰੀ ਵਿੱਚ ਹੈ, ਪਰ ਮਨ ਗੈਰ ਹਾਜ਼ਰ ਹੈ, ਫਿਰ ਸਾਡੀ ਅਰਦਾਸ ਸਫਲੀ ਨਹੀਂ ਹੁੰਦੀ ਹੈ। ਜੇ ਸਾਡਾ ਮਨ ਹਾਜ਼ਰ ਹੋ ਕੇ ਅਰਦਾਸ ਕਰੇਗਾ, ਫਿਰ ਇਹ ਵੀ ਲਾਜ਼ਮੀ ਨਹੀਂ ਹੈ ਕਿ ਸਾਨੂੰ ਗੁਰੂ ਘਰ ਆ ਕੇ ਹੀ ਅਰਦਾਸ ਕਰਨੀ ਹੈ। ਤੇ ਫਿਰ ਤਾਂ ਪਾਤਸ਼ਾਹ ਕਹਿੰਦੇ ਨੇ ਜਿੱਥੈ ਹਰ ਅਰਾਧੀ ਅਰਾਧੀਐ ਤਿੱਥੈ ਹਰ ਮਿੱਤ ਸਹਾਈ। ਫਿਰ ਜਿੱਥੇ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਮਨ ਕਰਕੇ ਚੇਤੇ ਕਰ ਲਿਆ, ਪਾਤਸ਼ਾਹ ਕਹਿੰਦੇ ਤੇ ਉੱਥੇ ਹੀ ਸਹਾਈ ਹੈ। ਬੜੇ ਇਤਿਹਾਸ ਵਿੱਚ ਪ੍ਰਮਾਣ ਮਿਲਦੇ ਨੇ, ਮੱਖਣ ਸ਼ਾਹ ਲੁਬਾਣੇ ਨੇ ਬੇ ਡੁੱਬਦੇ ਬੇੜੇ ਨੂੰ ਵੇਖ ਕੇ ਮਨ ਕਰਕੇ ਬੇੜੇ 'ਚ ਖੜ ਕੇ ਅਰਦਾਸ ਕੀਤੀ, ਸਫਲੀ ਹੋਈ। ਭਾਈ ਕਟਾਰੂ ਜੀਆਂ ਨੇ ਅਰਦਾਸ ਕੀਤੀ, ਉਹਦੀ ਸਫਲੀ ਹੋਈ। ਬੜੇ ਪ੍ਰਮਾਣ ਮਿਲਦੇ ਨੇ ਸਾਨੂੰ ਇਤਿਹਾਸ ਦੇ ਵਿੱਚੋਂ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਭਾਈ ਵੇਖੋ ਗੁਰੂ ਦੀ ਕਿੱਡੀ ਵੱਡੀ ਵਡਿਆਈ ਹੈ, ਜਿਹੜਾ ਵੀ ਗੁਰੂ ਨੂੰ ਮਨ ਕਰਕੇ ਆਪਣੇ ਹਿਰਦੇ 'ਚ ਵਸਾ ਲੈਂਦਾ ਹੈ, ਗੁਰੂ ਦੇ ਉੱਤੇ ਵਿਸ਼ਵਾਸ ਰੱਖਦਾ ਹੈ, ਫਿਰ ਗੁਰੂ ਉਹਦੇ ਸਾਰੇ ਮਨ ਇੱਛੇ ਫਲ ਪਾਈ, ਸਾਰੀਆਂ ਮਨ ਦੀਆਂ ਇੱਛਾਵਾਂ ਪੂਰੀਆਂ ਕਰ ਦਿੰਦਾ ਹੈ।
ਜਿੰਨੀਆਂ ਵੀ ਉਹਦੀਆਂ ਮਨ ਦੀਆਂ ਮੁਰਾਦਾਂ ਨੇ, ਪਾਤਸ਼ਾਹ ਕਹਿੰਦੇ ਸਾਰੀਆਂ ਅਕਾਲ ਪੁਰਖ ਪ੍ਰਾਪਤ ਕਰਦਾ ਹੈ। ਉਹ ਮਨੁੱਖ ਭਾਈ ਸਾਰੀਆਂ ਮੁਰਾਦਾਂ ਪ੍ਰਾਪਤ ਕਰ ਲੈਂਦਾ ਹੈ। ਸੰਤ ਹੋ ਦਿਨ ਦਿਨ ਚੜੈ ਸਵਾਈ ਰਹਾਉ। ਇਸ ਕਰਕੇ ਹੇ ਸੰਤ ਜਨੋ, ਸੰਤ ਜਨੋ ਦਾ ਭਾਵ ਹੈ ਸਾਹਿਬ ਸਤਿਗੁਰ ਪਾਤਸ਼ਾਹ ਸਾਨੂੰ ਸੰਗਤ ਨੂੰ ਸੰਬੋਧਨ ਕਰਦੇ ਨੇ। ਸੰਤ ਭਾਵ ਦਾ ਇਹ ਮਤਲਬ ਨਹੀਂ ਹੈ ਕਿ ਕਿਸੇ ਭੇਖ ਵਾਲੇ ਨੂੰ ਸਤਿਗੁਰੂ ਜੀ ਸੰਬੋਧਨ ਕਰਦੇ ਨੇ, ਪਾਤਸ਼ਾਹ ਸਾਨੂੰ ਕਹਿ ਰਹੇ ਨੇ। ਜਿੰਨੇ ਵੀ ਸੰਗਤ ਵਿੱਚ ਬੈਠੇ ਆ, ਸਾਨੂੰ ਸਾਰਿਆਂ ਨੂੰ ਸਮਝਾ ਰਹੇ ਨੇ ਕਿ ਹੇ ਸੰਤ ਜਨੋ, ਗੁਰੂ ਦੀ ਇਹ ਦਾਤ ਦਿਨ ਦਿਨ ਚੜ੍ਹੈ ਸਵਾਈ, ਦਿਨੋਂ ਦਿਨ ਵੱਧਦੀ ਚਲੀ ਜਾਂਦੀ ਹੈ, ਤੋਟ ਨਾ ਆਵੈ ਬਹਤੋ ਜਾਈ। ਜਿਵੇਂ ਹੁਣ ਸੰਸਾਰ ਦਾ ਕੋਈ ਚੀਜ਼ ਹੈ, ਵਸਤੂ ਹੈ, ਭੰਡਾਰਾ ਲਾ ਲਓ, ਮਾਇਆ ਲਾ ਲਓ, ਜਿੰਨੀ ਅਸੀਂ ਉਹਨੂੰ ਵਰਤਾਂਗੇ ਉਹ ਘਟਦੀ ਹੈ, ਵੱਧਦੀ ਨਹੀਂ ਹੈ। ਖਰਚੇ ਤੋਂ ਕੋਈ ਵੀ ਚੀਜ਼ ਘਟਦੀ ਹੈ, ਚਾਹੇ ਮਾਇਆ ਖਰਚਣੀ ਸ਼ੁਰੂ ਕਰੋ ਘਟੇਗੀ ਖਜ਼ਾਨੇ ਦੇ ਵਿੱਚੋਂ। ਕੋਈ ਅੰਨ ਦੀ ਗੱਲ ਕਰੀਏ, ਅੰਨ ਜਿੰਨਾ ਉਹਦੇ ਵਿੱਚੋਂ ਅਸੀਂ ਕੱਢਾਂਗੇ ਘਟ ਜਾਂਦਾ ਹੈ, ਪਰ ਪਾਤਸ਼ਾਹ ਕਹਿੰਦੇ ਨਾਮ ਜਿੰਨਾ ਜਪੇਗਾ, ਜਿੰਨਾ ਖਰਚ ਕਰੇਗਾ, ਇਹ ਓਨਾ ਵੱਧਦਾ ਹੈ। ਪਿਓ ਦਾਦੇ ਕਾ ਕੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ, ਰਤਨ ਭੰਡਾਰ ਭਰੇ ਅਮੋਲ। ਇੱਕ ਪਾਤਸ਼ਾਹ ਕਹਿੰਦੇ ਰਤਨਾ ਭੰਡਾਰਾਂ ਦਾ ਭਰਿਆ ਪਿਆ ਹੈ ਇਹ ਖਜ਼ਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਏ। ਪਾਤਸ਼ਾਹ ਕਹਿੰਦੇ ਤੋਟ ਨਹੀਂ ਆਉਣੀ ਕਦੇ, ਵੱਧਦਾ ਹੀ ਤੁਰਿਆ ਜਾਏਗਾ ਇਹ ਖਜ਼ਾਨਾ। ਇਸ ਕਰਕੇ ਪਾਤਸ਼ਾਹ ਕਹਿੰਦੇ ਸੰਤੋ ਦਿਨ ਦਿਨ ਚੜ੍ਹੈ ਸਵਾਈ। ਹੇ ਭਾਈ, ਹੇ ਸੰਤ ਜਨੋ, ਹੇ ਸਾਧ ਸੰਗਤ ਜੀ, ਗੁਰੂ ਦੀ ਇਹ ਦਾਤ ਜਿੰਨੀ ਗੁਰੂ ਪਾਤਸ਼ਾਹ ਦੇ ਕੋਲੋਂ ਅਸੀਂ ਪ੍ਰਾਪਤ ਕਰਦੇ ਹਾਂ, ਇਹ ਨਹੀਂ ਹੈ ਗੁਰੂ ਨੇ ਜਿਹੜੀ ਵਸਤੂ ਸਾਨੂੰ ਦੇ ਦਿੱਤੀ ਉਹਦੇ ਕੋਲੇ ਘਟ ਗਈ ਹੈ। ਪਾਤਸ਼ਾਹ ਕਹਿੰਦੇ ਘਟਦੀ ਘਟਦਾ ਨਹੀਂ ਹੈ ਇਹ ਖਜ਼ਾਨਾ, ਇਹ ਦਿਨ ਦਿਨੋਂ ਦਿਨ ਵਧੀ ਚਲੀ ਜਾਂਦਾ ਹੈ। ਰਹਾਉ ਜੀ ਜੰਤ ਸਭ ਭਏ ਦਿਆਲਾ, ਪ੍ਰਭ ਆਪਣੇ ਕਰ ਦੀਨੇ। ਹੇ ਸੰਤ ਜਨੋ, ਜਿਹੜਾ ਵੀ ਜੀਵ ਗੁਰੂ ਦੀ ਸ਼ਰਨ ਪੈਂਦਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹ ਫਿਰ ਸਾਰੇ ਹੀ ਜੀਵ ਦਇਆ ਭਰਪੂਰ ਹਿਰਦੇ ਵਾਲੇ ਹੋ ਜਾਂਦੇ ਨੇ। ਜਿਹੜਾ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਗੁਰੂ ਸਭ ਤੋਂ ਪਹਿਲਾਂ ਕਰਮ ਕੀ ਕਰਦਾ ਹੈ ਕਿ ਉਸ ਮਨੁੱਖ ਦੇ ਅੰਦਰ ਦਇਆ ਪੈਦਾ ਕਰਦਾ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ ਖੰਤ ਪੰਥ ਖਾਲਸਾ ਸਜਾਇਆ ਹੈ, ਪੰਜ ਪਿਆਰਿਆਂ ਦੀ ਸਿਰਜਣਾ ਕੀਤੀ ਹੈ, ਪੰਜ ਪਿਆਰਿਆਂ ਨੂੰ ਬੁਲਾਇਆ ਹੈ, ਤਿਆਰ ਕੀਤੇ ਨੇ। ਤੇ ਸਭ ਤੋਂ ਪਹਿਲਾਂ ਉਹਦੇ ਵਿੱਚ ਦਇਆ ਆਈ ਹੈ, ਭਾਈ ਦਇਆ ਸਿੰਘ ਆਏ। ਇਹ ਵੀ ਇੱਕ ਬੜਾ ਵੱਡਾ ਲੌਜਿਕ ਹੈ ਪੰਜ ਪਿਆਰਿਆਂ ਦਾ ਵੀ। ਵਿਚਾਰ ਜੇ ਅਸੀਂ ਮਨ ਦੇ ਨਾਲ ਕਰੀਏ, ਸੋਚ ਕੇ ਵੇਖੀਏ, ਪਹਿਲਾਂ ਦਇਆ, ਦਇਆ ਤੋਂ ਬਾਅਦ ਫਿਰ ਧਰਮ ਆਉਂਦਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਗੁਰਬਾਣੀ ਦੇ ਵਿੱਚ, ਧੌਲ ਧਰਮ ਦਇਆ ਕਾ ਪੂਤ। ਦਇਆ ਦੇ ਵਿੱਚੋਂ ਧਰਮ ਪੈਦਾ ਹੁੰਦਾ ਹੈ ਤੇ ਧਰਮ ਦੇ ਬਾਅਦ ਫਿਰ ਹਿੰਮਤ ਆਉਂਦੀ ਹੈ। ਇਸ ਕਰਕੇ ਗਰੀਬ ਨਵਾਜ ਪਾਤਸ਼ਾਹ ਜੀ ਨੇ ਬਚਨ ਕੀਤੇ ਨੇ, ਭਾਈ ਜਿਹੜਾ ਵੀ ਜੀਵ ਗੁਰੂ ਦੀ ਸ਼ਰਨ ਵਿੱਚ ਆ ਜਾਂਦਾ ਹੈ, ਫਿਰ ਸਤਿਗੁਰ ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰ ਕਰਕੇ ਉਹਦੇ ਹਿਰਦੇ ਦੇ ਵਿੱਚ ਦਇਆ ਵਸਾ ਦਿੰਦੇ ਨੇ। ਤੇ ਜਿਹਦੇ ਕੋਲ ਦਇਆ ਆਏਗੀ, ਧਰਮ ਵੀ ਉੱਥੇ ਹੋਏਗਾ, ਹਿੰਮਤ ਵੀ ਉਹਦੇ ਕੋਲੇ ਹੋਏਗੀ, ਮੋਹਕਮ ਮੋਹ ਵੀ ਉਹਦਾ ਇਹ ਸੰਸਾਰ ਦੇ ਮਾਇਕ ਪਦਾਰਥਾਂ ਦੇ ਨਾਲੋਂ ਘਟੇਗਾ। ਤੇ ਜਿਹਦੇ ਅੰਦਰ ਇਹ ਸਾਰੇ ਗੁਣ ਆ ਗਏ, ਚਾਰ ਗੁਣ ਆ ਗਏ, ਤੇ ਪਾਤਸ਼ਾਹ ਕਹਿੰਦੇ ਫਿਰ ਉਹ ਸਾਹਿਬ ਬਣ ਜਾਏਗਾ। ਉਹ ਵੈਸ ਠਾਕੁਰ ਮੈਂ ਉਸਕਾ ਚੇਰਾ। ਗਰੀਬ ਨਵਾਜ ਜੀ ਕਹਿੰਦੇ ਫਿਰ ਉਹ ਸਾਹਿਬ ਬਣ ਜਾਏਗਾ ਤੇ ਮੈਂ ਉਹਦਾ ਚੇਰਾ, ਭਾਵ ਚੇਲਾ ਬਣ ਜਾਵਾਂਗਾ, ਸੇਵਕ ਬਣ ਜਾਵਾਂਗਾ। ਇਸ ਕਰਕੇ ਗੁਣ ਨੇ ਇਹ ਪੰਜ ਪਿਆਰੇ ਸਾਹਿਬਾਨ ਜਿਹੜੇ ਸਾਜੇ ਨੇ ਪਾਤਸ਼ਾਹ ਜੀਆਂ ਨੇ, ਇਹਦੇ ਵਿੱਚ ਵੀ ਲੌਜਿਕ ਹੈ, ਗੁਣ ਨੇ ਇਨਸਾਨ ਦੇ, ਦਇਆ, ਧਰਮ, ਹਿੰਮਤ, ਮੋਹ ਕਮ, ਮਾਇਕ ਪਦਾਰਥਾਂ ਸੰਸਾਰ ਨਾਲੋਂ ਮੋਹ ਕਮ ਹੋ ਜਾਣਾ, ਪ੍ਰੇਮ ਘਟ ਜਾਣਾ। ਇਸ ਕਰਕੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਅੱਜ ਬਚਨ ਕੀਤੇ ਨੇ। ਪਾਤਸ਼ਾਹ ਕਹਿੰਦੇ ਭਾਈ ਜਿਹੜਾ ਵੀ ਗੁਰੂ ਦੀ ਸ਼ਰਨ ਵਿੱਚ ਆ ਗਿਆ ਜੀਵ, ਉਹ ਗੁਰੂ ਦੀ ਸ਼ਰਨ ਵਿੱਚ ਪੈ ਗਿਆ, ਗੁਰੂ ਵਾਲਾ ਬਣ ਗਿਆ। ਜੀ ਜੰਤ ਸਭ ਭਏ ਦਿਆਲਾ ਪ੍ਰਭ ਆਪਣੇ ਕਰ ਦੀਨੇ। ਪਾਤਸ਼ਾਹ ਕਹਿੰਦੇ ਗੁਰੂ ਕਿਰਪਾ ਕਰਕੇ ਉਹਦੇ ਉਸ ਜੀਵ ਦੇ ਹਿਰਦੇ ਦੇ ਵਿੱਚ ਦਇਆ ਭਰ ਦਿੰਦਾ ਹੈ, ਉਹਦੇ ਅੰਦਰ ਦਇਆ ਪੈਦਾ ਕਰ ਦਿੰਦਾ ਹੈ। ਤੇ ਜਦੋਂ ਉਹ ਜੀਵ ਦਇਆ ਭਰਪੂਰ ਹਿਰਦੇ ਵਾਲੇ ਹੋ ਜਾਂਦੇ ਨੇ, ਫਿਰ ਪ੍ਰਭੂ ਉਹਨਾਂ ਨੂੰ ਆਪਣੇ ਬਣਾ ਲੈਂਦਾ ਹੈ। ਜਿੰਨਾ ਚਿਰ ਸਾਡੇ ਅੰਦਰ ਦਇਆ ਨਹੀਂ ਹੈ, ਪਾਤਸ਼ਾਹ ਕਹਿੰਦੇ ਮਤ ਸੋਚੀ ਪਾਏ, ਜਿੰਨਾ ਮਰਜ਼ੀ ਨਾਮ ਜਪ ਲੈ, ਜਿੰਨਾ ਮਰਜ਼ੀ ਪੁੰਨ ਦਾਨ ਕਰ ਲੈ, ਜੇ ਤੇਰੇ ਹਿਰਦੇ 'ਚ ਦਇਆ ਨਹੀਂ ਹੈ, ਪ੍ਰਭੂ ਤੇਰੇ ਤੋਂ ਕੁਛ ਨਹੀਂ ਹੋਏਗਾ। ਤੇ ਪਾਤਸ਼ਾਹ ਕਹਿੰਦੇ ਦਇਆ ਏਡਾ ਵੱਡਾ ਗੁਣ ਹੈ। ਅੱਠ ਸੱਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਪਾਤਸ਼ਾਹ ਕਹਿੰਦੇ ਨੇ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਨ ਜਿੰਨਾ ਫਲ ਪ੍ਰਾਪਤ ਹੋ ਜਾਂਦਾ ਮਨੁੱਖ ਨੂੰ, ਜੇ ਉਹ ਕਿਸੇ ਜੀਵ ਦੇ ਉੱਤੇ ਦਇਆ ਕਰਦਾ ਹੈ।
ਏਡਾ ਵੱਡਾ ਗੁਣ ਹੈ ਦਇਆ ਦਾ। ਜਿਹਦੇ ਅੰਦਰ ਦਇਆ ਹੈ, ਨਿਮਰਤਾ ਹੈ, ਪਾਤਸ਼ਾਹ ਕਹਿੰਦੇ ਭਾਈ ਉਹ ਸਭ ਤੋਂ ਵੱਡਾ ਗਿਣਿਆ ਜਾਂਦਾ ਹੈ। ਇਸ ਕਰਕੇ ਗਰੀਬ ਨਵਾਜ਼ ਜੀ ਨੇ ਕਿਹਾ ਉਹਨੂੰ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਫਿਰ ਆਪਣਾ ਬਣਾ ਲੈਂਦਾ ਹੈ ਭਾਈ, ਜਿਹਦੇ ਹਿਰਦੇ 'ਚ ਦਇਆ ਵਸ ਜਾਂਦੀ ਹੈ। ਸਹਿਜ ਸੁਭਾਏ ਮਿਲੇ ਗੋਪਾਲਾ, ਨਾਨਕ ਸਾਚ ਪਤੀਨੇ। ਤੇ ਪਾਤਸ਼ਾਹ ਜੀ ਹੁਣ ਵੱਡਿਆਂ ਦੀ ਮੋਹਰ ਲਾ ਕੇ ਵਚਨ ਕਰਦੇ ਨੇ, ਹੇ ਨਾਨਕ, ਅੰਦਰ ਪੈਦਾ ਹੋ ਚੁੱਕੀ ਆਤਮਿਕ ਅਡੋਲਤਾ ਤੇ ਗੁਰੂ ਦੀ ਪ੍ਰੀਤ ਦੇ ਕਾਰਨ ਫਿਰ ਉਹਨਾਂ ਨੂੰ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਆ ਕੇ ਮਿਲ ਪੈਂਦਾ ਹੈ ਤੇ ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਮਗਨ ਰਹਿੰਦੇ ਨੇ। ਹਰ ਵੇਲੇ ਉਹਨਾਂ ਦੀ ਸੁਰਤ, ਉਹਨਾਂ ਦਾ ਮਨ ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਜੁੜਿਆ ਰਹਿੰਦਾ ਹੈ। ਪਾਤਸ਼ਾਹ ਕਹਿੰਦੇ ਜੁੜਦਾ ਕਦੋਂ ਹੈ? ਜਦੋਂ ਅੰਦਰ ਦਇਆ ਹੋਵੇਗੀ, ਕਿਉਂਕਿ ਜਿੰਨਾ ਚਿਰ ਦਇਆ ਨਹੀਂ ਹੈ, ਹਉਮੈ, ਹੰਕਾਰ, ਹੰਤਾ ਹੈ, ਇਹ ਸਾਨੂੰ ਗੁਰੂ ਦੇ ਨਾਲੋਂ ਤੋੜ ਦਿੰਦੇ ਨੇ, ਇਹ ਨਾਮ ਦੇ ਨਾਲੋਂ ਤੋੜ ਦਿੰਦੇ ਨੇ, ਦੂਰ ਕਰ ਦਿੰਦੇ ਹਨ। ਤੇ ਦਇਆ ਜਿਹੜੀ ਹੈ ਉਹ ਜੋੜਦੀ ਹੈ ਗੁਰੂ ਦੇ ਨਾਲ। ਇਸ ਕਰਕੇ ਪਾਤਸ਼ਾਹ ਜੀ ਨੇ ਅੱਜ ਪਾਵਨ ਵਚਨਾਂ ਦੇ ਰਾਹੀਂ ਕਿਰਪਾ ਕਰਕੇ ਪਾਵਨ ਉਪਦੇਸ਼ ਬਖਸ਼ਿਆ ਹੈ। ਭਾਈ, ਜਿਹਦੇ ਅੰਦਰ ਵੀ ਦਇਆ ਪੈਦਾ ਹੋ ਚੁੱਕੀ ਹੈ ਆਤਮਿਕ ਅਡੋਲਤਾ ਤੇ ਪ੍ਰੀਤ ਦੇ ਕਾਰਨ, ਫਿਰ ਉਹਨਾਂ ਨੂੰ ਸ੍ਰਿਸ਼ਟੀ ਦਾ ਮਾਲਕ ਪ੍ਰਭੂ ਆਪ ਆ ਕੇ ਮਿਲਦਾ ਹੈ। ਜਿਨ ਮਸਤਕ ਤੋਂ ਰਾਮ ਲਿਖਿਆ ਤਿਨਾ ਸਤਿਗੁਰ ਮਿਲਿਆ ਰਾਮ ਰਾਜ। ਫਿਰ ਉਹਨਾਂ ਨੂੰ ਆਪ ਅਕਾਲ ਪੁਰਖ ਵਾਹਿਗੁਰੂ ਮਿਲਦਾ ਹੈ। ਉਹ ਸਦਾ ਥਿਰ ਰਹਿਣ ਵਾਲੇ ਪਰਮਾਤਮਾ ਦੀ ਯਾਦ ਵਿੱਚ ਪਾਤਸ਼ਾਹ ਕਹਿੰਦੇ ਹਰ ਵੇਲੇ ਮਗਨ ਰਹਿੰਦੇ ਨੇ। ਆਠ ਪਹਿਰ ਸਲਾਹਿ ਸਿਰਜਣਹਾਰ ਤੂੰ, ਅੱਠ ਅੱਠੇ ਪਹਿਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਰੱਖਦੇ ਨੇ, ਆਪਣੇ ਹਿਰਦੇ 'ਚ ਵਸਾ ਕੇ ਰੱਖਦੇ ਨੇ, ਆਪਣੇ ਆਪਣੀ ਯਾਦ ਦੇ ਵਿੱਚ ਵਸਾ ਕੇ ਰੱਖਦੇ ਨੇ। ਇਹ ਨਹੀਂ ਹੈ ਕਿ ਉਹ ਫਿਰ ਕੰਮਕਾਰ ਹੀ ਛੱਡ ਦੇਣ, ਕੰਮਕਾਰ ਛੱਡ ਕੇ ਮਾਲਾ ਫੜ ਕੇ ਬਹਿ ਜਾਣ ਜਾਂ ਨਿਤਨੇਮ ਦੀ ਬਾਣੀ ਦੇ ਗੁਟਕੇ ਫੜ ਕੇ ਬਹਿ ਜਾਣ। ਪਾਤਸ਼ਾਹ ਕਹਿੰਦੇ ਇਹ ਨਹੀਂ ਹੈ। ਉਹ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਯਾਦ ਰੱਖਣ ਦਾ ਭਾਵ ਹੈ ਮਨ ਕਰਕੇ। ਕੰਮਕਾਰ ਕਰਦਿਆਂ ਹੋਇਆਂ ਵੀ ਅਕਾਲ ਪੁਰਖ ਦਾ ਭੈ ਹੈ, ਉਹਦਾ ਉਹਦੀ ਯਾਦ ਸਾਡੇ ਮਨ ਦੇ ਵਿੱਚ ਵਸੀ ਹੋਈ ਹੈ ਤੇ ਸਾਡਾ ਉਹ ਕੰਮ ਕੀਤਾ ਹੋਇਆ ਵੀ ਸਫਲਾ ਹੋਏਗਾ। ਉਹ ਵੀ ਸਾਡੀ ਕਾਰ ਵੀ ਅਕਾਲ ਪੁਰਖ ਵਾਹਿਗੁਰੂ ਦੀ ਇਬਾਦਤ ਬਣ ਜਾਵੇਗੀ, ਉਹਦੀ ਬੰਦਗੀ ਬਣ ਜਾਏਗੀ। ਜੇ ਅਸੀਂ ਨਾਮ ਜਪਦੇ ਹੋਏ ਇਸ ਸੰਸਾਰ ਦੇ ਵਿੱਚ ਵਿਚਰੀਏ, ਨਾਮ ਜਪਦੇ ਹੋਏ ਕੰਮ ਕਰੀਏ, ਕਿਉਂਕਿ ਪਾਤਸ਼ਾਹ ਜੀ ਕਹਿੰਦੇ ਨਾਮ ਤਾਂ ਭਾਈ ਤੈਂ ਆਪਣੇ ਹਿਰਦੇ ਕਰਕੇ ਜਪਣਾ ਹੈ, ਮਨ ਕਰਕੇ ਜਪਣਾ ਹੈ, ਤੇ ਕੰਮ ਨੇ ਜਿਹੜੇ ਸੰਸਾਰ ਦੇ ਉਹ ਹੱਥਾਂ ਪੈਰਾਂ ਨਾਲ ਕਰਨੇ ਨੇ।
ਹੱਥ ਪੈਰ ਜਿਹੜੇ ਨੇ ਉਹ ਕੰਮ ਕਰਨ ਵਾਸਤੇ ਲਾਏ ਨੇ। ਇਸੇ ਕਰਕੇ ਭਗਤ ਨਾਮਦੇਵ ਜੀਆਂ ਨੇ ਤਰਲੋਚਨ ਜੀਆਂ ਨੂੰ ਸਮਝਾਉਣਾ ਕੀਤਾ ਸੀ। ਤਰਲੋਚਨ ਕਹਿੰਦਾ, ਨਾਮਿਆ ਤੂੰ ਨਾਮ ਨਹੀਂ ਜਪਦਾ ਹੈ, ਹਰ ਵੇਲੇ ਕੰਮ ਕੰਮ ਕਰਦਾ ਰਹਿੰਦਾ ਹੈ। ਨਾਮਾ ਮਾਇਆ ਮੋਹਿਆ ਕਹੈ ਤਰਲੋਚਨ ਮੀਤ, ਕਾਹੇ ਛੀਪੋ ਛਾਇ ਲੈ ਰਾਮ ਨਾ ਲਾਗੂ ਚੀਤ। ਤੂੰ ਹਰ ਵੇਲੇ ਕੰਮ ਹੈ ਕੰਮ, ਕੰਮ ਹੈ ਕੰਮ, ਕੰਮ ਕਰਦਾ ਰਹਿਣਾ ਹੈ, ਕਿਉਂ ਨਹੀਂ ਅਕਾਲ ਪੁਰਖ ਨਾਲ ਚਿੱਤ ਜੋੜਦਾ, ਉਸ ਅਕਾਲ ਪੁਰਖ ਦੀ ਬੰਦਗੀ ਕਰਦਾ, ਉਹਦੇ ਨਾਲ ਮਨ ਨੂੰ ਜੋੜਿਆ ਕਰ, ਬੈਠਿਆ ਕਰ ਦੋ ਘੜੀ ਮਾਲਾ ਲੈ ਕੇ। ਨਾਮਦੇਵ ਜੀ ਕਹਿੰਦੇ, ਮੈਂ ਤੇ ਭਾਈ ਜਪਦਾ ਰਹਿਣਾ, ਤੈਨੂੰ ਨਹੀਂ ਦਿਸਦਾ ਹੈ, ਮੈਂ ਤੇ ਨਾਮ ਜਪਦਾ ਰਹਿਣਾ। ਕਹਿੰਦੇ, ਮੈਂ ਤਾਂ ਦੇਖਿਆ ਨਹੀਂ ਕਦੇ ਤੂੰ ਮਾਲਾ ਫੜ ਕੇ ਬੈਠਾ। ਨਾਮਾ ਕਹੈ ਤਰਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਨਾਮਦੇਵ ਜੀ ਕਹਿੰਦੇ, ਥੋੜ੍ਹਾ ਹੈ ਵੀ ਕੰਮ ਛੱਡ ਕੇ ਬਹਿ ਜਾ ਫੇਰ ਇਹ ਨਾਮ ਜਪਿਆ ਜਾਣਾ ਨਹੀਂ। ਹੱਥ ਪਾਉ ਕਰ ਕਾਮ ਸਭ, ਹੱਥਾਂ ਪੈਰਾਂ ਨਾਲ ਕੰਮ ਕਰ, ਜਿੰਨੇ ਵੀ ਕੰਮ ਨੇ ਕਰ ਆਪਦੇ, ਕੰਮ ਕਰਨ ਤੋਂ ਮਨਾਹੀ ਥੋੜ੍ਹਾ ਹੈ, ਪਰ ਚੀਤ ਨਿਰੰਜਨ ਨਾਲ। ਉਹ ਚਿੱਤ ਨੂੰ ਉਸ ਅਕਾਲ ਪੁਰਖ ਨਾਲ ਜੋੜਿਆ ਕਰ, ਮਨ ਦੇ ਵਿੱਚ ਉਸ ਅਕਾਲ ਪੁਰਖ ਦੀ ਯਾਦ ਵਸਾਇਆ ਕਰ। ਇਸ ਕਰਕੇ ਪਾਤਸ਼ਾਹ ਜੀ ਕਹਿੰਦੇ, ਭਾਈ ਜਿਨ੍ਹਾਂ ਦੇ ਅੰਦਰ ਮਨ ਦੇ ਵਿੱਚ, ਹਿਰਦੇ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਵਸ ਜਾਂਦਾ ਹੈ ਭਾਈ, ਫਿਰ ਉਹ ਸਦਾ ਫਿਰ ਉਸ ਅਕਾਲ ਪੁਰਖ ਪਰਮਾਤਮਾ ਦੀ ਯਾਦ ਵਿੱਚ ਜੁੜੇ ਰਹਿੰਦੇ ਨੇ। ਤੇ ਐਸੇ ਮਨੁੱਖਾਂ ਨੂੰ ਸਤਿਗੁਰ ਪਾਤਸ਼ਾਹ ਕਹਿੰਦੇ, ਭਾਈ ਅਕਾਲ ਪੁਰਖ ਵਾਹਿਗੁਰੂ ਫਿਰ ਆਪ ਆ ਕੇ ਮਿਲਦਾ ਹੈ। ਇਸ ਕਰਕੇ ਆਓ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ, ਗੁਰੂ ਵਾਲੇ ਬਣ ਕੇ ਗੁਰੂ ਦੇ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਈਏ, ਨਾਮ ਜਪ ਕੇ ਸਿਮਰਨ ਕਰਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਸਭ ਤੋਂ ਵੱਡਾ ਮਨੁੱਖਾ ਜਨਮ ਦਾ ਲਾਹਾ ਹੈ। ਆਓ ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਹੈ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਭਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਤੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ।